ਕੀ ਅਸੀਂ ਪਾਕਿਸਤਾਨ ਤੋਂ ਆਏ ਹਾਂ? ਕੀ ਅਸੀਂ ਬੰਗਲਾਦੇਸ਼ ਤੋਂ ਆਏ? ਨਹੀਂ, ਅਸੀਂ ਭਾਰਤ 'ਚ ਹਾਂ। ਪੰਜਾਬੀ ਤੋਂ ਪਹਿਲਾਂ ਅਸੀਂ ਭਾਰਤ ਦੇ ਹਾਂ।
ਪਹਿਲਾਂ ਇੰਡੀਅਨ ਆ ਜੀ ਅਸੀਂ, ਭਾਰਤੀ ਆ।
ਅਸੀਂ ਇੰਡੀਅਨ ਹੈ, ਇੰਡੀਅਨ ਤੋਂ ਬਾਅਦ ਪੰਜਾਬੀ ਹਾਂ, ਪੰਜਾਬੀ ਤੋਂ ਬਾਅਦ ਸਿੱਖ। ਫਿਰ ਸਾਨੂੰ ਕੀ ਕੀਤਾ ਜਾਂਦਾ? ਖਾਲਿਸਤਾਨੀ ਨੇ, ਇਹ ਨੇ। ਯਾਰ, ਤੁਸੀਂ ਸਾਡੇ ਨਾਲ ਗਲਤ ਵਿਵਹਾਰ ਕਰ ਰਹੇ ਹੋ ਤੁਸੀਂ, ਫਿਰ ਅਸੀਂ ਕਿੱਦਾਂ ਨਾ ਰੋਕੀਏ? ਫਿਰ ਆਂਸੂ ਗੈਸ ਡਰੋਨ ਸਿੱਟ ਰਹੇ ਹੋ, ਫਿਰ ਸਾਡੇ ਵੀ ਹੱਥ ਲੱਗੇ ਨੇ, ਚੂੜੀਆਂ ਤਾਂ ਨਹੀਂ ਪਾਈਆਂ। ਉਹ ਕੋਈ ਪਾਕਿਸਤਾਨ ਇੰਡੀਆ ਦਾ ਬਾਰਡਰ ਨਹੀਂ ਹੈਗਾ, ਉਹ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ। ਹਰਿਆਣਾ ਸਾਡਾ ਛੋਟਾ ਭਰਾ ਆ, ਤਾਂ ਵੀ ਅਸੀਂ ਹਰਿਆਣੇ ਦੇ ਵਿੱਚ ਨਹੀਂ ਜਾ ਸਕਦੇ। ਨਾ ਚਾਈਨਾ ਡੋਰ ਨਾ ਵਰਤੋ, ਆਪ ਚਾਈਨਾ ਦੇ ਗੋਲੇ ਵਰਤ ਰਹੇ ਨੇ। ਕਿਉਂ ਬਾਈ, ਚਾਈਨਾ ਦੇ ਨੇ ਕਿ ਨਹੀਂ ਹੈ? ਉਹ ਵੀ ਐਕਸਪਾਇਰ ਹੋਏ ਆ। ਕਿਉਂ ਅੰਦੋਲਨ ਕਰ ਰਹੇ ਨੇ? ਇਹਨਾਂ ਦੀ ਪੀੜ੍ਹੀ ਵਾਸਤੇ ਅੰਦੋਲਨ ਕਰ ਰਹੇ ਆ। ਸਾਡੀਆਂ ਤਾਂ, ਅਸੀਂ ਵੀ ਛੋਟੇ ਹੀ ਆ, 26, 25, 26 ਸਾਲ ਮੇਰੀ ਉਮਰ ਆ। ਇਹਨਾਂ ਦੀ ਉਮਰਾਂ ਦੇਖ ਲਓ, ਸਾਰੇ ਪੜ੍ਹੇ ਲਿਖੇ ਨੇ। ਮੈਂ Lawyer ਹੈ ਬਾਈ ਹੋਣਾ ਪੜ੍ਹਿਆ ਲਿਖਿਆ ਆ। ਸਿੰਘ ਸਾਹਿਬ ਖੜੇ ਨੇ, ਹੋਰ ਆ ਦੇਖ ਲਓ ਇੱਥੇ ਖੜੇ ਨੇ, MBA ਕਰੀ ਹੈ।
ਮੈਂ MBA ਕੀਤੀ ਹੋਈ ਆ ਸਰ।
ਲਾਸਟ ਗੱਲ ਮੈਂ ਦੱਸਣੀ ਚਾਹੁੰਦਾ, ਇਹ ਨਾ ਜਿਹੜਾ ਉੱਥੇ ਜਿਹੜਾ ਬਾਈ ਸਾਡੀ ਮਰਮ ਪੱਟੀਆਂ ਕਰ ਰਹੀ ਆ ਨਾ, ਹਿੰਦੂ ਕੁੜੀ ਆ ਉਹ। ਨਹੀਂ ਨਹੀਂ, ਪਹਿਲਾਂ ਹਿੰਦੂ ਕੁੜੀ ਆ ਉਹ। ਇਹ ਕਹਿੰਦੇ ਆ ਨਾ ਕਿ ਇਹ ਸਿਰਫ ਇਹ ਖਾਲਿਸਤਾਨ, ਇਹ ਸਿੱਖ ਇੱਦਾਂ ਕਰ ਰਹੇ ਨੇ। ਹਿੰਦੂ ਕੁੜੀ ਸਾਡੀ ਮਰਮ ਪੱਟੀਆਂ ਕਰ ਰਹੀ ਆ, ਉਹਦੀ ਅੱਖਾਂ 'ਚ ਪਾਣੀ ਆ ਜਾਂਦਾ। ਸਭ ਤੋਂ ਪਹਿਲਾਂ ਅਸੀਂ ਪੰਜਾਬੀ ਆ ਯਾਰ। ਪੰਜਾਬ ਦਾ ਹਿੰਦੂ, ਪੰਜਾਬ ਦਾ ਮੁਸਲਮਾਨ, ਪੰਜਾਬ ਦਾ ਸਿੱਖ, ਸਭ ਤੋਂ ਪਹਿਲਾਂ ਪੰਜਾਬੀ ਆ।
ਆ ਦੇਖੋ ਜੀ, ਇਹ ਮੇਰਾ ਦੋਸਤ ਆ ਭਾਰਤ ਭੂਸ਼ਣ, ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ, ਰੋਜ਼ ਝੰਡਾ ਨਾਲ ਹੁੰਦਾ ਜੀ।
ਆਹ ਦੇਖ ਬਾਈ, ਹਿੰਦੂ ਪਰਿਵਾਰ ਆ ਜਿਹੜਾ ਕੰਬਲਾਂ ਦਾ ਟਰੱਕ ਦੇ ਕੇ ਗਿਆ, ਤਾਂ ਫਿਰ ਅਸੀਂ ਭਾਰਤੀ ਆ।
ਉਹਨੇ ਇੰਨੀ ਗੱਲ ਵੀ ਕਹਿਤੀ ਭਾਵੇਂ ਸਾਡੀ।
ਅਖੀਰ ਗੱਲ, ਸਾਨੂੰ ਭਾਰਤ ਦੇ ਵਿੱਚੋਂ ਆਜ਼ਾਦੀ ਨਹੀਂ ਚਾਹੀਦੀ। ਅਸੀਂ ਨਹੀਂ ਕਹਿੰਦੇ ਸਾਨੂੰ ਭਾਰਤ ਚੋਂ ਆਜ਼ਾਦ ਕਰ ਲਓ, ਪਰ ਸਾਨੂੰ ਭਾਰਤ 'ਚ ਬੋਲਣ ਦੀ ਆਜ਼ਾਦੀ ਤਾਂ ਚਾਹੀਦੀ ਹੈ। ਸਾਨੂੰ ਭਾਰਤ ਦੇ ਵਿੱਚ ਡੈਮੋਕ੍ਰੈਟਿਕ ਰਾਈਟ ਦੇ ਨਾਲ ਪ੍ਰਦਰਸ਼ਨ ਕਰਨ ਦੀ ਤਾਂ ਆਜ਼ਾਦੀ ਚਾਹੀਦੀ ਹੈ। ਜਿੱਦਾਂ ਨਹੀਂ ਚੱਲਦਾ ਇਹ ਲੰਗਰ 800-900 ਸਾਲਾਂ ਦਾ ਚੱਲਦਾ, ਤੇ ਉਦੋਂ ਤੱਕ ਇਹਨੇ ਲੰਗਰ ਨੇ ਕੋਈ ਧਰਮ ਨਹੀਂ ਦੇਖਿਆ, ਕੋਈ ਹਿੰਦੂ, ਮੁਸਲਮਾਨ, ਸਿੱਖ ਨਹੀਂ ਦੇਖਿਆ। ਇਸ ਲੰਗਰ ਨੇ ਸਿਰਫ ਭੁੱਖਾ ਢਿੱਡ ਦੇਖਿਆ ਤੇ ਇਹ ਛਕਾਉਣ ਵਾਲੇ ਹੱਥ ਦੇਖੇ ਨੇ, ਇਹ ਸਰੂਪ ਦੇਖਿਆ ਆ। ਤੇ ਗੁਰੂ ਸਾਹਿਬ ਦੀ ਕਿਰਪਾ ਆ, ਜਦ ਤੱਕ ਇੱਥੇ ਚਾਹੇ ਅੱਗੇ ਵੀ ਚੱਲ ਜਾਈਏ ਲੰਗਰ। ਇਹ ਜਦੋਂ ਸਿੰਘੂ ਬਾਰਡਰ ਲਾਇਆ ਸੀਗਾ ਨਾ, ਜਿਹੜੇ ਆਲੇ ਦੁਆਲੇ ਪਿੰਡਾਂ ਵਾਲੇ ਸੀ ਉਹ ਰੋਂਦੇ ਸੀਗੇ। ਕਿਉਂ? ਉਹ ਕਹਿੰਦੇ ਸੀ 1.5 ਸਾਲ ਸਾਡੇ ਘਰੇ ਰੋਟੀ ਨਹੀਂ ਪੱਕੀ ਸੀਗੀ ਇਹ ਲੰਗਰ ਕਰਕੇ। ਇਹ ਬਾਬੇ ਨਾਨਕ ਦਾ ਲੰਗਰ ਆ, ਸਾਡਾ ਲੰਗਰ ਨਹੀਂ ਹੈਗਾ। ਉਹ ਕੋਈ ਪਾਕਿਸਤਾਨ ਇੰਡੀਆ ਦਾ ਬਾਰਡਰ ਨਹੀਂ ਹੈਗਾ, ਉਹ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ। ਹਰਿਆਣਾ ਸਾਡਾ ਛੋਟਾ ਭਰਾ ਆ, ਤਾਂ ਵੀ ਅਸੀਂ ਹਰਿਆਣੇ ਦੇ ਵਿੱਚ ਨਹੀਂ ਜਾ ਸਕਦੇ। ਉਹ ਜਿਹੜੇ ਫੌਜੀ ਖੜੇ ਨੇ ਨਾ, ਉਹ ਵੀ ਸਾਡੇ ਭਰਾ ਨੇ, ਪਰ ਜਿਹੜਾ ਇਹਨਾਂ ਨੂੰ ਆਰਡਰ ਦੇ ਰਿਹਾ ਨਾ ਖੱਟਰ ਤੇ ਮੋਦੀ, ਉਹ ਪੂਰੇ ਦੇਸ਼ ਦਾ ਦੁਸ਼ਮਣ ਆ, ਉਹ ਪੂਰੇ ਇੰਡੀਆ ਦਾ ਦੁਸ਼ਮਣ ਹੈ ਉਹ। ਅਸੀਂ ਹਰਿਆਣੇ ਚੋਂ ਨਿਕਲੇ ਆ, ਸਾਡੇ ਨਾਨਕੇ, ਸਾਡੇ ਰਿਸ਼ਤੇਦਾਰੀਆਂ ਹਰਿਆਣੇ 'ਚ ਪੈਂਦੀਆਂ ਨੇ। ਸਾਡੇ ਗੁਰਦੁਆਰੇ, ਮੰਜੀ ਸਾਹਿਬ ਗੁਰਦੁਆਰਾ ਕਿੱਥੇ ਆ ਬਾਈ? ਹਰਿਆਣੇ 'ਚ, ਠੀਕ ਹੈ ਨਾ? ਉਹ ਸਾਡਾ ਗੁਰੂ ਘਰ ਆ ਉੱਥੇ। ਸਰਕਾਰ ਸਾਨੂੰ ਰੋਕ ਰਹੀ, ਜੇ ਸਾਨੂੰ ਰੋਕਦੀ ਨਾ ਅਸੀਂ ਰੁਕ ਜਾਂਦੇ। ਜੇ ਸਾਨੂੰ ਸਰਕਾਰ ਨੇ ਦਿੱਲੀ ਬਾਰਡਰ ਸ਼ੰਭੂ ਤੇ ਰੋਕਿਆ ਸੀਗਾ, ਅਸੀਂ ਰੁਕ ਗਏ ਸੀਗੇ ਨਾ। ਸਰਕਾਰ ਸਾਡੇ ਨਾਲ ਤਸ਼ੱਦਦ ਕਰ ਰਹੀ ਹੈ। ਸਰਕਾਰ ਨਹੀਂ ਰੋਕਣ ਭਾਜੀ, ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਜਿੰਨੇ ਖੜੇ ਨੇ ਸਾਰਿਆਂ ਦੀ ਵੋਟਾਂ ਹੈ, ਜਿੰਨੇ ਖੜੇ ਨੇ ਸਾਰੇ ਭਾਰਤ ਦੇ ਨਾਗਰਿਕ ਨੇ, ਜਿੰਨੇ ਖੜੇ ਨੇ ਸਾਰਿਆਂ ਨੂੰ ਇਹ ਪਤਾ ਹੈ ਕਿ ਡੈਮੋਕ੍ਰੇਸੀ ਕੀ ਹੁੰਦੀ ਹੈ, ਹਨਾ? ਸਾਰੇ ਵੋਟਰ ਨੇ। ਕੀ ਅਸੀਂ ਪਾਕਿਸਤਾਨ ਤੋਂ ਆਏ ਹਾਂ? ਕੀ ਅਸੀਂ ਬੰਗਲਾਦੇਸ਼ ਤੋਂ ਆਏ? ਨਹੀਂ, ਅਸੀਂ ਭਾਰਤ 'ਚ ਹਾਂ।
ਪੰਜਾਬੀ ਤੋਂ ਪਹਿਲਾਂ ਅਸੀਂ ਭਾਰਤ ਦੇ ਆ, ਅਸੀਂ ਇੰਡੀਅਨ ਹੈ, ਇੰਡੀਅਨ ਤੋਂ ਬਾਅਦ ਪੰਜਾਬੀ ਆ, ਪੰਜਾਬੀ ਤੋਂ ਬਾਅਦ ਸਿੱਖ। ਫਿਰ ਸਾਨੂੰ ਕੀ ਕੀਤਾ ਜਾਂਦਾ? ਖਾਲਿਸਤਾਨੀ ਨੇ, ਇਹ ਨੇ। ਯਾਰ, ਤੁਸੀਂ ਸਾਡੇ ਨਾਲ ਗਲਤ ਵਿਵਹਾਰ ਕਰ ਰਹੇ ਹੋ ਤੁਸੀਂ, ਫਿਰ ਅਸੀਂ ਕਿੱਦਾਂ ਨਾ ਰੋਕੀਏ? ਫਿਰ ਆਂਸੂ ਗੈਸ ਡਰੋਨ ਸਿੱਟ ਰਹੇ ਹੋ, ਫਿਰ ਸਾਡੇ ਵੀ ਹੱਥ ਲੱਗੇ ਨੇ, ਚੂੜੀਆਂ ਤਾਂ ਨਹੀਂ ਪਾਈਆਂ, ਪਰ ਸਾਡੇ 'ਚ ਦਿਮਾਗ ਵੀ ਹੈਗਾ। 9 mm ਦੀ ਪਿਸਟਲ ਦਾ ਫਾਇਰ ਮਾਰਿਆ 45 ਬੋਰ ਦਾ ਟਰੈਕਟਰ ਦੇ ਟਾਇਰਾਂ 'ਚ। ਅਸੀਂ ਪਹਿਲਾ ਟਰੈਕਟਰ ਉੱਥੇ ਹੀ ਸੀਗੇ ਅਸੀਂ। ਬਾਈ, ਦੁੱਖ ਲੱਗਦਾ ਅੰਦਰੋਂ, ਅਸੀਂ ਸਾਡੇ ਚਿਹਰੇ ਹੱਸਦੇ ਨੇ ਕਿਉਂਕਿ ਸਾਨੂੰ ਚੜ੍ਹਦੀ ਕਲਾ 'ਚ ਆ ਜਾਂਦਾ। ਬਾਈ, ਇਹ ਅਸੀਂ ਕਿਉਂ ਫੌਜ 'ਚ ਜਾਂਦੇ ਆ? ਸਾਡੇ 'ਚ ਸ਼ਹੀਦੀਆਂ ਹੈਗੀਆਂ, ਪਰ ਅਸੀਂ ਚਾਹੁੰਦੇ ਹਾਂ ਸਾਡੇ ਮਾਪਿਓ ਖੁਸ਼ ਰਹਿਣ। ਆ ਕਿਉਂ ਅੰਦੋਲਨ ਕਰ ਰਹੇ ਨੇ? ਇਹਨਾਂ ਦੀ ਪੀੜ੍ਹੀ ਵਾਸਤੇ ਅੰਦੋਲਨ ਕਰ ਰਹੇ ਆ। ਸਾਡੀਆਂ ਤਾਂ, ਅਸੀਂ ਵੀ ਛੋਟੇ ਹੀ ਆ, 26, 25, 26 ਸਾਲ ਮੇਰੀ ਉਮਰ ਆ। ਇਹਨਾਂ ਦੀ ਉਮਰਾਂ ਦੇਖ ਲਓ, ਸਾਰੇ ਪੜ੍ਹੇ ਲਿਖੇ ਨੇ। ਮੈਂ Lawyer ਹੈ ਬਾਈ ਹੋਣਾ ਪੜ੍ਹਿਆ ਲਿਖਿਆ ਆ, ਸਿੰਘ ਸਾਹਿਬ ਖੜੇ ਨੇ, ਹੋਰ ਆ ਦੇਖ ਲਓ ਇੱਥੇ ਖੜੇ ਨੇ।
ਮੈਂ MBA ਕੀਤੀ।
MBA ਕਰੀ ਹੈ ਅਸੀਂ। ਉਹ ਦੇਖੋ, ਤੇ ਇੱਕ ਹੋਰ ਗੱਲ ਮੈਂ ਲਾਸਟ ਗੱਲ ਦੱਸਣੀ ਚਾਹੁੰਦਾ, ਉਸ ਤੋਂ ਬਾਅਦ ਤੁਸੀਂ ਇਹਨਾਂ ਨਾਲ ਪੁੱਛ ਲਿਓ। ਮੈਂ ਤਾਂ ਝਾੜੂ ਮੰਗਣ ਆਇਆ ਸੀ, ਬਾਈ ਨੇ ਘੇਰ ਲਿਆ। ਲਾਸਟ ਗੱਲ ਮੈਂ ਦੱਸਣੀ ਚਾਹੁੰਦਾ, ਇਹ ਨਾ ਜਿਹੜਾ ਉੱਥੇ ਜਿਹੜਾ ਬਾਈ ਸਾਡੀ ਮਰਹਮ ਪੱਟੀਆਂ ਕਰ ਰਹੀ ਆ ਨਾ, ਹਿੰਦੂ ਕੁੜੀ ਆ ਉਹ। ਨਹੀਂ ਨਹੀਂ, ਪਹਿਲਾਂ ਹਿੰਦੂ ਕੁੜੀ ਆ ਉਹ। ਇਹ ਕਹਿੰਦੇ ਆ ਨਾ ਕਿ ਇਹ ਸਿਰਫ ਇਹ ਖਾਲਿਸਤਾਨ, ਇਹ ਸਿੱਖ ਇਦਾਂ ਕਰ ਰਹੇ ਨੇ। ਹਿੰਦੂ ਕੁੜੀ ਸਾਡੀ ਮਰਹਮ ਪੱਟੀਆਂ ਕਰ ਰਹੀ ਆ, ਉਹਦੀ ਅੱਖਾਂ 'ਚ ਪਾਣੀ ਆ ਜਾਂਦਾ। ਤਾਂ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਆ ਯਾਰ। ਪੰਜਾਬ ਦਾ ਹਿੰਦੂ, ਪੰਜਾਬ ਦਾ ਮੁਸਲਮਾਨ, ਪੰਜਾਬ ਦਾ ਸਿੱਖ, ਸਭ ਤੋਂ ਪਹਿਲਾਂ ਪੰਜਾਬੀ ਆ।
ਭਾਰਤ ਭੂਸ਼ਣ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ ਰੋਜ਼।
ਆ ਦੇਖ ਬਾਈ, ਹਿੰਦੂ ਪਰਿਵਾਰ ਆ ਜਿਹੜਾ ਕੰਬਲਾਂ ਦਾ ਟਰੱਕ ਦੇ ਕੇ ਗਿਆ, ਤਾਂ ਫਿਰ ਅਸੀਂ ਭਾਰਤੀ ਆ।
ਭਾਵੇਂ ਸਾਡੀ ਜਾਇਦਾਦ ਵੀ ਵਿਕ
ਭਾਜੀ,
ਐਦਾਂ ਦੇ ਹਾਲਾਤ ਬਣਾਤੇ ਅਸੀਂ ਭਾਰਤ ਦੇ ਰਹਿ ਕੇ ਵੀ ਸਾਨੂੰ ਭਾਰਤ ਨਹੀਂ ਮੰਨਿਆ ਜਾ ਰਿਹਾ।
ਮੈਂ ਦੱਸਣਾ ਚਾਹੁੰਦਾ, ਅਖੀਰ ਗੱਲ, ਸਾਨੂੰ ਭਾਰਤ ਦੇ ਵਿੱਚੋਂ ਆਜ਼ਾਦੀ ਨਹੀਂ ਚਾਹੀਦੀ। ਅਸੀਂ ਨਹੀਂ ਕਹਿੰਦੇ ਸਾਨੂੰ ਭਾਰਤ ਚੋਂ ਆਜ਼ਾਦ ਕਰ ਲਓ, ਪਰ ਸਾਨੂੰ ਭਾਰਤ 'ਚ ਬੋਲਣ ਦੀ ਆਜ਼ਾਦੀ ਤਾਂ ਚਾਹੀਦੀ ਹੈ। ਸਾਨੂੰ ਭਾਰਤ ਦੇ ਵਿੱਚ ਡੈਮੋਕ੍ਰੈਟਿਕ ਰਾਈਟ ਦੇ ਨਾਲ ਪ੍ਰਦਰਸ਼ਨ ਕਰਨ ਦੀ ਤਾਂ ਆਜ਼ਾਦੀ ਚਾਹੀਦੀ ਹੈ। ਸਾਨੂੰ ਇਹ ਤਾਂ ਚਾਹੀਦਾ ਯਾਰ, ਸਾਡੀ ਮੰਗਾਂ ਨੇ। ਇਹਨੇ ਮਾਫੀ ਮੰਗੀ ਮੋਦੀ ਨੇ, ਉਦੋਂ ਕਹਿੰਦਾ ਮੇਰੀ ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ ਹੋਏਗੀ, ਇਸ ਲਈ ਮੈਂ ਮਾਫੀ ਮੰਗਤਾ ਹੂੰ ਕਿਸਾਨੋਂ ਸੇ। ਬਾਈ, ਆ ਕੱਲੇ ਕੱਲੇ ਜਿਹੜੇ ਸ਼ਕਲਾਂ ਨੇ ਨਾ, ਇਹਨਾਂ ਦੇ ਬੋਲ ਫਰਦਾਂ ਵਾਂਗੂ ਨੇ, ਪੱਥਰ ਤੇ ਲੀਕ ਆ ਛੋਟੇ ਬੱਚੇ ਦੀ ਵੀ। ਜੋ ਇਹਨੇ ਕਹਿਤਾ ਉਹ ਮਰ ਜੂਗਾ, ਪਿੱਛੇ ਨਹੀਂ ਹਟੂਗਾ। ਆ ਦੇਸ਼ ਦਾ ਪ੍ਰਧਾਨ ਮੰਤਰੀ ਦੇਖ ਲਓ, ਬੋਲ ਕੇ ਮੁੱਕਰ ਗਿਆ। ਇਹ ਪੰਜਾਬ ਦਾ ਹਾਲ ਆ। ਬਾਕੀ ਬਾਈਆਂ ਤੋਂ ਪੁੱਛੋ, ਮੈਂ ਤਾਂ ਯਾਰ ਝਾੜੂ ਮਾਰ।
ਹਾਂਜੀ ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਬਾਈ, 2 ਸਾਲ ਹੋ ਗਏ, ਤੁਹਾਨੂੰ ਪਤਾ ਹੀ ਹੈ, ਮੰਨੀਆਂ ਹੋਈਆਂ ਮੰਗਾਂ ਨੂੰ ਦੁਬਾਰਾ ਕਹਿਣਾ ਪੈ ਰਿਹਾ ਹੈ। ਉਹ ਕਹਿੰਦੇ ਆ, ਸਾਡੇ ਬਜ਼ੁਰਗ ਕਹਿੰਦੇ ਹੁੰਦੇ, ਜਿਸ ਦੇਸ਼ ਦਾ ਰਾਜਾ ਵਪਾਰੀ ਬਣ ਜਾਂਦਾ ਨਾ, ਦੇਸ਼ ਦੀ ਜਨਤਾ ਭਿਖਾਰੀ ਬਣ ਜਾਂਦੀ ਹੈ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।